ਮਾਤ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸੱਤ ਪੋਹ ਦੀ ਰਾਤ ਨੂੰ ਕੁੰਮੇ ਮਾਸ਼ਕੀ ਦੇ ਘਰੇ ਪਹੁੰਚ ਜਾਂਦੇ ਆ।
ਹੂੰ।
ਕੁੰਮਾ ਮਾਸ਼ਕੀ ਗਰੀਬ, ਜਿਹਦੀ ਛੰਨ ਹੈ, ਛੰਨ ਦਾ ਅਰਥ ਝੋਪੜੀ ਹੈ, ਤੇ ਜਦੋਂ ਉਹਨੇ ਦੇਖਿਆ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ, ਪੁੱਛਦਾ ਕੌਣ ਹੈ, ਤੇ ਮਾਤਾ ਦੱਸਦੀ ਹੈ ਮੈਂ guru gobind singh ਦੀ ਮਾਂ ਆ ਤੇ ਉਹਦੇ ਬੱਚੇ ਆ।
ਗਰੀਬ, ਛੰਨ, ਝੌਂਪੜੀ।
ਉਹ ਫਿਰ ਅੱਲਾ ਦਾ ਸ਼ੁਕਰ ਕਰਦਾ, ਰੱਬ ਦਾ ਸ਼ੁਕਰ ਕਰਦਾ ਕਿ ਰੱਬ ਜੀ ਮੈਨੂੰ ਪਤਾ ਹੀ ਨਹੀਂ ਸੀਗਾ, ਮੈਂ ਸਾਰੀ ਉਮਰ ਤੈਨੂੰ ਉਲਾਂਭੇ ਦਿੰਦਾ ਰਿਹਾ ਕਿ ਮੈਂ ਗਰੀਬ ਆ ਗਰੀਬ ਆ, ਪਰ ਤੂੰ ਐਡੀ ਕੀਮਤੀ ਦੌਲਤ ਮੇਰੇ ਘਰ ਭੇਜਣੀ ਸੀਗੀ, ਮੈਨੂੰ ਪਤਾ ਹੀ ਨਹੀਂ ਸੀਗਾ।
ਹੂੰ। ਹੂੰ।
ਮਾਤਾ ਗੁਜਰ ਕੌਰ ਦੀ ਸੇਵਾ ਕੀਤੀ ਉਹਨੇ, ਰੱਜ ਕੇ ਸੇਵਾ ਕੀਤੀ ਸੰਗਤ ਜੀ, ਰੱਜ ਕੇ।
ਹੂੰ।
ਨਾਲ ਬੀਬੀ ਲక్ష్ਮੀ ਬ੍ਰਾਹਮਣੀ ਨੂੰ ਲਿਆ। ਦੇਖੋ ਇੱਥੇ ਫੇਰ ਹੀ ਗੱਲ ਸੁਣਿਓ, ਸਾਡਾ ਕਿਸੇ ਧਰਮ ਦੇ ਨਾਲ ਵਿਰੋਧ ਨਹੀਂ ਹੈ। ਹੁਣ ਬੀਬੀ ਲక్ష్ਮੀ ਬ੍ਰਾਹਮਣੀ ਹੈ, ਪਿੱਛੇ ਬ੍ਰਾਹਮਣੀ ਸ਼ਬਦ ਹੈ, ਤੇ ਉਧਰ ਗੰਗੂ ਬ੍ਰਾਹਮਣ ਹੈ, ਉਹਦੇ ਮਗਰ ਵੀ ਬ੍ਰਾਹਮਣ ਸ਼ਬਦ ਹੈ।
ਹੂੰ। ਗੰਗੂ ਬ੍ਰਾਹਮਣ। ਹੂੰ।
ਮਸਲਾ ਇਹ ਨਹੀਂ ਹੈ ਕਿ ਉਹ ਬ੍ਰਾਹਮਣਾਂ ਦੇ ਘਰ 'ਚ ਪੈਦਾ ਹੋਏ ਅਸੀਂ ਤਾਂ ਉਹਨੂੰ ਮਾੜਾ ਕਹਿੰਦੇ ਆ, ਨਹੀਂ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਹੂੰ। ਨੇੜੇ ਕਿ ਦੂਰ।
ਬੀਬੀ ਲక్ష్ਮੀ ਬ੍ਰਾਹਮਣੀ ਆ ਪਿ ਉਹਦਾ ਕਰਮ ਦੇਖੋ ਕਿੰਨਾ ਵਧੀਆ, ਉਹ ਮਾਤਾ ਦੇ ਸਾਹਿਬਜ਼ਾਦਿਆਂ ਦੀ ਸੇਵਾ ਕਰ ਰਹੀ ਹੈ।
ਹੂੰ।
ਤੇ ਗੰਗੂ ਬ੍ਰਾਹਮਣ ਹੈ ਤੇ ਉਹਦਾ ਕਰਮ ਦੇਖੋ ਕਿੱਦਾਂ ਦਾ ਆ, ਉਹ ਬੱਚਿਆਂ ਨੂੰ ਪਕੜਾ ਰਿਹਾ।
ਹੂੰ। ਹੂੰ।
ਕਰਮਾਂ ਦੇ ਆਧਾਰ ਤੇ ਲੇਖਾ ਜੋਖਾ ਹੋਣਾ ਆ, ਕਰਮਾਂ ਦੇ ਆਧਾਰ ਤੇ ਬੰਦਾ ਚੰਗਾ ਮਾੜਾ ਆ, ਜਾਤ ਪਾਤ ਕਰਕੇ ਕੋਈ ਚੰਗਾ ਮਾੜਾ ਨਹੀਂ ਹੈ।
ਹੂੰ। ਹੂੰ। ਚੰਗਾ ਮਾੜਾ ਨਹੀਂ ਹੈ।
ਮਾਤਾ ਨੇ ਇੱਥੇ ਟਿਕਾਣਾ ਕੀਤਾ ਸੱਤ ਪੋਹ ਨੂੰ ਜੀ।
ਹੂੰ।
ਤੇ ਸਤਿਗੁਰ ਜੀ ਚਮਕੌਰ ਦੀ ਗੜ੍ਹੀ, ਜੋਗੀ ਸਾਹਿਬ ਨੇ ਬਹੁਤ ਸੋਹਣਾ ਇੱਥੇ ਚਿੱਤਰ ਚਿੱਤਰਿਆ ਜੀ, ਪਰ ਆਪਾਂ ਜ਼ਿਆਦਾ ਨਹੀਂ ਗੱਲ ਕਰਾਂਗੇ, ਥੋੜ੍ਹੀ ਜਿਹੀ ਗੱਲ ਕਰਾਂਗੇ। ਮਾਲਕ ਨੇ ਸਲਾਮੀ ਦਿੱਤੀ ਜੀ ਚਮਕੌਰ ਦੀ ਗੜ੍ਹੀ ਨੂੰ। ਸਤਿਗੁਰ ਨੇ ਖੰਜਰ ਕੱਢ ਕੇ ਮਿੱਟੀ ਪੁੱਟੀ ਕੰਧ ਚੋਂ, ਆਪਣੀ ਤਲੀ ਤੇ ਧਰੀ, ਤੇ ਮਾਲਕ ਨੇ ਤਲੀ ਤੇ ਧਰ ਕੇ ਮਿੱਟੀ ਨੂੰ ਫੂਕ ਮਾਰ ਕੇ ਉਡਾਤਾ। ਤੇ ਭਾਈ ਦਇਆ ਸਿੰਘ ਪੁੱਛਦੇ ਆ, ਸਤਿਗੁਰ ਕੀ ਕੀਤਾ? ਕਹਿੰਦੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ।
ਸਲਾਮੀ ਦਿੱਤੀ।
ਤੇ ਪੁੱਛਿਆ ਸਲਾਮੀ ਕਾਹਦੀ? ਉਹ ਕਹਿੰਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੁਣ ਪੱਕਿਆਂ ਦਾ ਵਾਸਾ ਹੋ ਗਿਆ। ਕੱਚੀ ਸੀ ਨਾ ਗੜ੍ਹੀ ਇਹ, ਪੱਕਿਆਂ ਦਾ ਵਾਸਾ ਹੋ ਗਿਆ।
ਕੱਚੀ ਸੀ, ਪੱਕਿਆਂ ਦਾ ਵਾਸਾ।
ਹੁਣ ਜਦੋਂ ਇਹਦੇ ਵਿੱਚ ਪੱਕਿਆਂ ਦਾ ਵਾਸਾ ਹੋ ਗਿਆ ਤੇ ਚਮਕੌਰ ਦੀ ਗੜ੍ਹੀ ਆਉਣ ਵਾਲੇ ਸਮੇਂ 'ਚ ਪੂਜਣਯੋਗ ਹੋ ਜਾਣੀ ਹੈ।
ਵਾਹ।
ਪਹਿਲੀ ਗੱਲ। ਦੂਜੀ ਗੱਲ, ਸਤਿਗੁਰੂ ਕਹਿੰਦੇ ਸਲਾਮੀ ਤਾਂ ਦਿੱਤੀ ਹੈ, ਚਮਕੌਰ ਦੀ ਗੜ੍ਹੀ ਨੇ ਮੇਰਾ ਰੁਤਬਾ ਵਧਾਉਣਾ ਕੱਲ੍ਹ ਨੂੰ। ਰੁਤਬਾ ਕਿਉਂ ਵਧਾਉਣਾ ਜੀ? ਕਿਉਂਕਿ ਅੱਜ ਤੱਕ ਲੋਕ ਮੈਨੂੰ ਇਹ ਕਹਿੰਦੇ ਰਹੇ ਕਿ ਇਹ ਸ਼ਹੀਦ ਪਿਤਾ ਦਾ ਪੁੱਤਰ ਹੈ guru gobind singh, ਤੇ ਕੱਲ੍ਹ ਤੋਂ ਬਾਅਦ ਮੈਨੂੰ ਲੋਕਾਂ ਨੇ ਕਹਿਣਾ ਆ ਕਿ ਇਹ ਸ਼ਹੀਦ ਪੁੱਤਰਾਂ ਦਾ ਪਿਤਾ ਵੀ ਹੈ।
ਹੂੰ।
ਮੇਰਾ ਰੁਤਬਾ ਵੱਧ ਗਿਆ। ਅੱਜ ਤੱਕ ਲੋਕ ਮੈਨੂੰ ਕਹਿੰਦੇ ਰਹੇ ਮੈਂ guru teg bahadur ਪਾਤਸ਼ਾਹ ਦਾ ਪੁੱਤਰ ਹੈ, ਮੇਰਾ ਪਿਤਾ ਸ਼ਹੀਦ ਹੋਇਆ, ਤੇ ਕੱਲ੍ਹ ਤੋਂ ਬਾਅਦ ਲੋਕ ਮੈਨੂੰ ਕਹਿਣਗੇ ਇਹ ਸ਼ਹੀਦ ਪੁੱਤਰਾਂ ਦਾ ਵੀ ਪਿਤਾ ਆ।
ਹੂੰ। ਹੂੰ।
ਉਹ ਕੱਲ੍ਹ ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋਣਗੇ।
ਹਾਂ।
ਮੈਂ ਤਾਂ ਕਰਕੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ। ਤੇ ਬਾਬਾ ਦਇਆ ਸਿੰਘ ਉਹਨਾਂ ਨੇ ਗੱਲਾਂ ਕੀਤੀਆਂ ਕਿ ਤੁਹਾਨੂੰ ਬੱਚਿਆਂ ਦੀ ਯਾਦ ਆਉਂਦੀ ਹੋਣੀ ਹੈ।
ਸਤਿਗੁਰ ਨੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀਗਾ, ਦਇਆ ਸਿਆਂ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ। ਦੇਖੋ ਕਿੱਡਾ ਵੱਡਾ ਮਾਣ ਹੈ ਜੀ।
ਕਿੱਡਾ ਵੱਡਾ।
ਜਦੋਂ ਬਾਬਾ ਦਇਆ ਸਿੰਘ ਨੂੰ ਇਹ ਗੱਲ ਕਹੀ ਹੋਣੀ ਹੈ ਸਤਿਗੁਰ ਨੇ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ, ਤੇ ਬਾਬਾ ਦਇਆ ਸਿੰਘ ਜੀ ਦੀ ਅੱਖਾਂ 'ਚ ਹੰਝੂ ਨਹੀਂ ਆਏ ਹੋਣੇ ਕਿ ਮੈਨੂੰ ਆਪਣੇ ਪੁੱਤਰਾਂ ਦੇ ਬਰਾਬਰ ਸਮਝਿਆ ਜਾ ਰਿਹਾ।
ਹੂੰ। ਹੂੰ।
ਤੇ ਫਿਰ ਬਾਬਾ ਦਇਆ ਸਿੰਘ ਕਿਉਂ ਨਾ guru gobind singh ਦੇ ਲਈ ਆਪਣੀ ਜਾਨ ਵਾਰਨ ਲਈ ਤਿਆਰ ਹੋਵੇ? ਉਹ ਹੋਏਗਾ ਤਿਆਰ, ਉਹ ਕਿ ਆਪਣੇ ਪੁੱਤਰਾਂ ਤੋਂ ਵੱਧ ਅੱਗੇ guru gobind singh ਨੇ ਆਪਣੇ ਸਿੱਖਾਂ ਨੂੰ ਰੱਖਿਆ।
ਹੂੰ।
ਸਤਿਗੁਰ ਜੀ ਵਾਸਤੇ ਬਿਸਤਰਾ ਤਿਆਰ ਕੀਤਾ ਜੀ। ਬੰਬਟੀ 'ਚ ਮਾਲਕ ਜੀ ਨੂੰ ਕਿਹਾ, ਸਤਿਗੁਰ ਤੁਸੀਂ ਉੱਪਰ ਛੋਟਾ ਜਿਹਾ ਕਮਰਾ ਸੀਗਾ, ਇੱਥੇ ਪੈ ਜਾਓ, ਆਰਾਮ ਕਰ ਲਓ। ਸਤਿਗੁਰ ਥੋੜਾ ਕੁ ਸਮਾਂ ਅੰਦਰ ਆਰਾਮ ਕਰਦੇ ਆ ਤੇ ਮਾਲਕ ਜੀ ਬਾਹਰ ਆ ਜਾਂਦੇ ਆ। ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ ਅੰਦਰ ਪਹਿਰਾ ਦਿੰਦੇ ਆ chamkaur di gadhi 'ਚ। ਜੋਗੀ ਸਾਹਿਬ ਨੇ ਲਿਖਿਆ, ਕੁਝ ਲੇਟ ਗਏ ਖਾਕ ਪਰ ਜੀ ਪੋਸ਼ ਵਿਛਾਕਰ, ਪਹਿਰਾ ਦੇਨੇ ਲਗੇ ਕੁਝ ਤਲਵਾਰ ਉਠਾਕਰ, ਗੋਬਿੰਦ ਵੀ ਸ਼ਬਬਾਸ ਹੁਏ ਖੈਮੇ ਮੇ ਜਾਕਰ, ਦੇਖਾ ਵਹਾਂ ਬੈਠੇ ਤੇ ਗਰਦਨ ਕੋ ਝੁਕਾਕਰ। ਗਰਦਨ ਝੁਕਾਉਣ ਦਾ ਮਤਲਬ ਨਾਮੋਸ਼ੀ ਨਹੀਂ ਹੈ, ਗਰਦਨ ਝੁਕਾਉਣ ਦਾ ਮਤਲਬ ਸੀਗਾ ਉਸ ਅੱਲਾ ਦਾ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ।
ਸ਼ੁਕਰਾਨਾ।
ਦੇਖਾ ਵਹਾਂ ਬੈਠੇ ਤੇ ਗਰਦਨ ਕੋ ਝੁਕਾਕਰ, ਵਾਹਿਗੁਰੂ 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 ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਹੀ ਤੂੰ ਹੀ ਤੂੰ ਤੂੰ ਹੈ ਮੂੰਹ ਸੇ ਨਿਕਲਤਾ।
ਵਾਹਿਗੁਰੂ। ਹੂੰ। ਹੂੰ।
ਜਬ ਡੇਢ ਘੜੀ ਰਾਤ ਗਈ ਜ਼ਿਕਰ ਖੁਦਾ ਮੇਂ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲਤੇ ਥੇ ਲੇਕਿਨ ਦਿਲ ਥਾ ਦੁਆ ਮੇਂ, ਏ ਖੁਦਾਬੰਦ ਖੁਸ਼ ਹੂੰ ਤੇਰੀ ਰਜ਼ਾ ਮੇਂ।
ਹੂੰ।
ਪਰਮਾਤਮਾ ਤੇਰੀ ਰਜ਼ਾ 'ਚ ਮੈਂ ਖੁਸ਼ ਹੈ।
ਹੂੰ।
ਉਸ ਅਕਾਲ ਪੁਰਖ ਵਾਹਿਗੁਰੂ ਨਾਲ ਇੱਕ ਮਿੱਕ ਹੋ ਕੇ ਸਤਿਗੁਰ ਕਹਿੰਦੇ ਸੀਗੇ ਕਿ ਸਤਿਗੁਰ ਜੀ ਨਾਲ ਇੱਕ ਮਿੱਕ ਹੋ ਕੇ ਮੇਰੇ ਮਾਲਕ ਨੇ ਕਿਹਾ ਕਿ ਤੇਰੀ ਰਜ਼ਾ ਵਿੱਚ ਖੁਸ਼ ਹੈ। ਤੇ ਗੋਆ ਸ਼ਬਦ ਵਰਤਦੇ ਹੋਏ ਜੋਗੀ ਸਾਹਿਬ ਨੇ ਕਿਹਾ ਆ ਕਿ ਸਤਿਗੁਰ ਕਹਿੰਦੇ ਸੀਗੇ ਕਿ ਕੱਲ ਇੱਥੋਂ ਮੈਂ ਲੁੱਟ ਕੇ ਜਾਣਾ ਆ, ਆਪਣੇ ਪੁੱਤਰ ਕੁਰਬਾਨ ਕਰਕੇ ਜਾਣਾ ਆ, ਤੇ ਪਰ ਇੱਕ ਮੈਨੂੰ ਤਾਕਤ ਬਖਸ਼ੀ ਗਈ ਅੱਲਾ, ਇਹ ਵਾਹਿਗੁਰੂ ਅਕਾਲ ਪੁਰਖ। ਤਾਕਤ ਪਤਾ ਕੀ? ਇਹ ਕੱਲ ਮੈਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਬਾਹਰ ਦੇਖਾਂ ਤੇ ਫਿਰ ਵੀ ਮੈਂ ਤੇਰਾ ਸ਼ੁਕਰਾਨਾ ਕਰਾਂ, ਮੈਂ ਸ਼ਿਕਵਾ ਨਾ ਕਰਾਂ। ਪੁੱਤਰਾਂ ਦੀਆਂ ਲਾਸ਼ਾਂ ਮੈਨੂੰ ਕੱਲ ਬਾਹਰ ਦਿਸਣ, ਪਰ ਫਿਰ ਵੀ ਤੇਰਾ ਸ਼ੁਕਰਾਨਾ ਕਰਾਂ।
ਸ਼ੁਕਰਾਨਾ।
ਸਤਿਗੁਰ ਬਾਹਰ ਘੁੰਮਦੇ ਤੇ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਜੀ ਆਏ, ਸਤਿਗੁਰ ਤੁਸੀਂ ਸੁੱਤੇ ਨਹੀਂ ਹੈ? ਮਾਲਕ ਜੀ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਪਹਿਰਾ ਮੈਂ ਦੇਣਾ ਹੈ। ਇਹ ਦੁਨੀਆ ਦਾ ਇੱਕੋ ਇੱਕ ਰਹਿਬਰ ਹੈ ਜਿਹੜਾ ਸਿੱਖਾਂ ਨੂੰ ਆਰਾਮ ਕਰਾ ਰਿਹਾ ਤੇ ਆਪ ਪਹਿਰਾ ਦੇ ਰਿਹਾ।
ਪਹਿਰਾ ਦੇ ਰਿਹਾ।
ਨਹੀਂ ਤਾਂ ਅੱਜ ਕੱਲ੍ਹ ਦੇ ਮਾਫ ਕਰਿਓ ਬਾਬੇ ਇੱਦਾਂ ਦੇ ਆ, ਇਹਨਾਂ ਦੇ ਪੰਜਾਹ ਪੰਜਾਹ ਬੋਡੀਗਾਰਡ ਹੁੰਦੇ ਆ ਜੀ, ਤੇ ਉਹ ਆਪ ਏਸੀ ਵਾਲੇ ਰੂਮ 'ਚ ਬੈਠੇ ਹੁੰਦੇ ਆ ਤੇ ਉਹਨਾਂ ਦੇ ਚੇਲੇ ਬਾਹਰ ਖੜੇ ਹੁੰਦੇ ਧੁੱਪਾਂ 'ਚ।
ਹੂੰ।
ਪਰ guru gobind singh ਮਾਲਕ ਇੱਦਾਂ ਦਾ ਗੁਰੂ ਹੈ ਜੀ ਜਿਹੜਾ ਸਿੱਖਾਂ ਨੂੰ ਕਹਿੰਦਾ ਤੁਸੀਂ ਆਰਾਮ ਕਰੋ ਤੇ ਪਹਿਰਾ ਮੈਂ ਦੇਣਾ। ਇਹ ਸੱਚਾਈ ਵੀ ਹੈ ਜੀ, ਅਸੀਂ ਬਚਾਂਗੇ ਵੀ ਉਦੋਂ ਜਦੋਂ ਪਹਿਰਾ ਸਾਡਾ ਗੁਰੂ ਦੇਵੇਗਾ।
ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ।
ਸਵਾਮੀ ਸੋ ਦੁੱਖ ਐਸਾ ਪਾਵੇ।
ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ।
ਮਾਤਾ
ਮੇਰੇ RAM ਰਾਏ ਤੂੰ ਸੰਤਾ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇੜੇ।
ਉਹ ਕਿਛ ਨਹੀਂ ਜੰਮ ਨਹੀਂ ਆਵੇ।
ਜੋਗੀ ਸਾਹਿਬ ਕਹਿੰਦੇ ਸਤਿਗੁਰ ਨੇ ਸਾਰੀ ਰਾਤ ਸਿੱਖਾਂ ਦੀ ਸੇਵਾ ਕੀਤੀ।
ਹੂੰ
ਤੁਸੀਂ ਕਦੇ ਬੱਚੇ ਨੂੰ ਦੇਖਿਓ, ਬੱਚਾ ਜੋ ਸੁੱਤਾ ਪਿਆ ਹੋਵੇ ਨਾ ਜੀ, ਉਹ ਸਾਰਾ ਦਿਨ ਸ਼ਰਾਰਤਾਂ ਕਰਦਾ। ਕਈ ਵਾਰ ਮਾਂ-ਬਾਪ ਨੂੰ ਗੁੱਸਾ ਆ ਜਾਂਦਾ ਬੱਚੇ ਤੇ ਕਿ ਤੂੰ ਬਹੁਤ ਸ਼ਰਾਰਤੀ ਹੈ, ਪਰ ਜਦੋਂ ਉਹੀ ਸ਼ਰਾਰਤੀ ਬੱਚਾ ਰਾਤ ਨੂੰ ਸੌਂਦਾ ਹੈ ਨਾ, ਤੇ ਮਾਂ ਨੂੰ ਬੜਾ ਚੰਗਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਸੁੱਤਾ ਹੋਇਆ, ਸੁੱਤੇ ਦੇ ਮੂੰਹ ਚੁੰਮੀ ਜਾਂਦੀ ਆ, ਮਾਂ ਨੂੰ ਚੰਗਾ ਲੱਗਦਾ।
ਹੂੰ ਹੂੰ
ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਦਮਾਲੇ ਬੰਨੇ, ਮੱਥਾ ਚੁੰਮਿਆ। ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਹੱਥਾਂ ਨੂੰ ਚੁੰਮਿਆ। ਜੋਗੀ ਸਾਹਿਬ ਕਹਿੰਦੇ ਮੇਰਾ ਕਲਮ ਰੋ ਪਈ, ਮੈਂ ਰੋ ਪਿਆ ਜਦੋਂ guru gobind singh ਨੇ ਆਪਣੇ ਸਿੱਖਾਂ ਦੇ ਪੈਰਾਂ ਨੂੰ ਚੁੰਮਿਆ।
ਹੂੰ।
ਲੱਭਣਾ ਜੀ guru gobind singh ਵਰਗਾ ਗੁਰੂ ਕੋਈ? ਪਤਾ ਨਹੀਂ ਕਿਹੜੇ ਡੇਰਿਆਂ ਤੇ ਅਸੀਂ ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ ਜੀ,
ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ, ਬਾਬਿਆਂ ਕੋਲ ਆਪਣੀਆਂ ਧੀਆਂ ਭੇਜਣ ਲੱਗ ਗਏ।
ਧੀਆਂ ਭੇਜਣ ਲੱਗ ਗਏ।
ਫਿਰ ਆ ਪਿੱਛੇ ਕੇਸ ਆਏ।
ਫਿਰ ਜੋ ਕਰਮ ਕਾਂਡ ਜੋ ਹੋ ਰਿਹਾ ਜੀ, ਸਾਡੀ ਧੀ ਨਾਲ ਅੱਜ ਆਹ ਹੋ ਗਿਆ, ਸਾਡੀ ਧੀ ਨਾਲ ਅੱਜ ਬਾਬੇ ਨੇ ਇਹ ਕਰਤਾ, ਅਸੀਂ ਭੇਜੀਏ ਕਿਉਂ? ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਆਪਣੀ ਧੀ ਨੂੰ ਲਾਓ, ਰਾਤ ਨੂੰ ਬਾਰਾਂ ਵਜੇ ਵੀ ਭੇਜੋ, ਕੋਈ ਉਂਗਲ ਖੜੀ ਕਰ ਸਕਦਾ ਜੀ? ਬਾਰਾਂ ਵਜੇ ਵੀ ਰਾਤ ਨੂੰ ਤਾਬਿਆ ਬੈਠ ਕੇ ਸਾਡੀ ਧੀ ਕੋਈ ਭੈਣ ਰਾਤ ਨੂੰ ਪਾਠ ਕਰੇ, ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਪਰ ਅਸੀਂ ਡੇਰਿਆਂ 'ਚ ਧੀਆਂ ਭੇਜੀਆਂ ਤੇ ਅੱਜ ਜੋ ਕਰਮ ਕਾਂਡ ਹੋ ਰਿਹਾ, ਜੋ ਉਸ ਡੇਰਿਆਂ 'ਚ ਹੋ ਰਿਹਾ ਆ, ਤੁਹਾਡੇ ਸਾਹਮਣੇ ਤੀਏ ਦਿਨ ਕੋਈ ਨਾ ਕੋਈ ਵੀਡੀਓ ਆ ਰਹੀ ਹੈ ਜੀ, ਫਲਾਣੀ ਕੁੜੀ ਕਹਿੰਦੀ ਮੇਰੇ ਨਾਲ ਆਹ ਹੋ ਗਿਆ ਜੀ, ਪਰਿਵਾਰ ਕਹਿੰਦਾ ਮੇਰੇ ਨਾਲ ਆਹ ਹੋ ਗਿਆ। ਤਾਂ ਹੀ ਸਾਨੂੰ ਸਤਿਗੁਰ ਨੇ ਕਿਹਾ ਸੀਗਾ ਉਹ ਬੰਦਿਆਂ ਦੇ ਪੁਜਾਰੀ ਨਾ ਬਣਿਓ। ਜੇ ਤੁਸੀਂ ਮੰਨਣਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਓ। ਤੇ ਸਾਡੀ ਕੌਮ ਨੇ ਗੁਰੂ ਦੀ ਗੱਲ ਨੂੰ ਛੱਡਿਆ ਤੇ ਤਾਂ ਅੱਜ ਧੋਖੇ ਖਾ ਰਹੀ ਹੈ।
ਹੂੰ।
ਗੁਰੂ ਨੇ ਧੀਆਂ ਦੀ ਇੱਜ਼ਤਾਂ ਬਚਾਈਆਂ ਤੇ ਅਸੀਂ ਆਪਣੇ ਧੀਆਂ ਆਪ ਪੇਸ਼ ਕਰਤੀਆਂ ਡੇਰਿਆਂ 'ਚ ਵੀ ਜਾਓ। ਨਹੀਂ, guru gobind singh ਵਰਗਾ ਗੁਰੂ ਨਹੀਂ ਲੱਭਣਾ ਜਿਹੜਾ ਸਿੱਖਾਂ ਦੇ ਪੈਰ ਵੀ ਚੁੰਮਦਾ ਹੈ। ਲੱਭੋ ਕੋਈ ਦੁਨੀਆ 'ਚ ਬਾਬਾ ਜਿਹੜਾ ਕਿ ਆਪਣੇ ਸੇਵਾਦਾਰ ਦੇ ਏਡੀ ਇੰਨਾ ਪਿਆਰ ਕਰਦਾ ਹੋਵੇ, ਨਹੀਂ ਲੱਭਣਾ ਜੀ।